ਗੱਲਬਾਤ ਆਪਾਂ ਥੋੜ੍ਹੀ ਜਿਹੀ ਹੋਰ ਖੋਲੀਏ ਮਿੰਟੂ ਜੀ, ਉੱਧਰੋਂ ਕੇਜਰੀਵਾਲ ਸਾਹਿਬ ਵੀ ਪੰਜਾਬ ਆਏ ਹੋਏ ਆ। ਪੰਜਾਬ ਆ ਕੇ ਉਹਨਾਂ ਨੂੰ ਚੇਤਾ ਆ ਗਿਆ, ਕਹਿੰਦੇ ਕਿ ਬਾਈ ਆਪਾਂ ਤਾਂ mohalla clinic ਵੀ ਖੋਲ੍ਹੇ ਹੋਏ ਇੱਥੇ। ਕਹਿੰਦੇ ਕਿ ਬਾਈ ਐਂ ਕਹਿੰਦੇ ਕਿ ਗਦਗਦ ਕੰਮ ਚੱਲੀ ਜਾਂਦਾ, mohalla clinic ਜਾ ਕੇ ਦੇਖਿਓ ਜੀ। ਕਹਿੰਦੇ ਕਿ ਬਾਈ ਮੈਂ ਪਹਿਲਾਂ ਕਿਤੇ ਜ਼ਿਕਰ ਨਹੀਂ ਸੁਣਿਆ ਉਹਨਾਂ ਤੋਂ, ਇਹ ਕੀ ਚੱਕਰ ਹੋਇਆ? ਪਹਿਲਾਂ ਤਾਂ ਬਸ ਉਹ ਗੱਲ ਕਹਿੰਦੇ ਹੁੰਦੇ ਸੀ ਕਿ ਬਾਈ ਐਤਕੀ ਬਸ ਇਹ ਹੈ ਵੀ ਜੇ ਮੋਦੀ ਆ ਗਿਆ ਤਾਂ ਬਸ ਬਈ ਗੱਲ ਨਹੀਂ ਬਣਨੀ, ਤੇ ਜੇ ਮੈਨੂੰ ਜਿਤਾ ਦਿੱਤਾ ਤੁਸੀਂ, ਸਾਨੂੰ ਜਿਤਾ ਦਿੱਤਾ, ਕਹਿੰਦੇ ਬਾਈ ਮੈਂ ਬਾਹਰ ਆ ਜਾਊਂਗਾ ਪੱਕਾ। ਕਹਿੰਦੇ ਕਿ ਪਹਿਲਾਂ ਤਾਂ ਇਹੋ ਕੰਮ ਚੱਲਦਾ ਸੀਗਾ, ਹੁਣ ਤੱਕ ਤਾਂ।
ਸੁਪਰੀਮ ਕੋਰਟ ਨੇ ਆਖਿਆ ਕਿ ਆਪ ਤੁਹਾਨੂੰ ਜਾਣਾ ਹੀ ਪਏਗਾ, ਬਾਹਰ ਗਰਮੀ ਬਹੁਤ ਹੈ,
ਅੱਛਾ, ਅੰਦਰ ਪੱਖੇ ਥੱਲੇ ਬੈਠੋ ਘੱਟੋ ਘੱਟ।
ਜਾਣਾ ਹੀ ਜਾਣਾ ਹੀ ਪਏਗਾ।
ਏਸੀ ਮਿਲ ਜਾਂਦਾ ਕਿ ਨਹੀਂ ਮਿਲਦਾ ਉੱਥੇ?
ਅੱਜ ਦੀ ਗੱਲ ਹੈ। ਨਹੀਂ, ਏਸੀ ਕਿੱਥੇ ਮਿਲ ਜਾਂਦਾ ਉੱਥੇ?
ਅੱਛਾ
ਕਿਤੇ ਭੂਆ ਜੀ ਦਾ ਘਰ ਆ ਵੀ ਏਸੀ ਚਲਾਓ?
ਜੀ,
ਏਸੀ ਨਹੀਂ ਉੱਥੇ। ਹਾਂ, ਇਹ ਜਿਹੜੇ ਇਸ ਤਰ੍ਹਾਂ ਦੇ ਵੀਆਈਪੀ, ਹਾਂ, ਵੀਆਈਪੀ ਵਾਸਤੇ ਕੋਈ ਹੋ ਸਕਦਾ ਕਿ ਜੁਗਾੜ ਛੋਟੇ ਕੂਲਰਾਂ ਦਾ ਹੋ ਜਾਂਦਾ ਹੋਵੇ, ਅਦਰਵਾਈਜ਼ ਨਹੀਂ।
ਮੈਂ ਦਿੱਲੀ ਵਾਲੀ ਕਰਕੇ ਪੁੱਛਿਆ ਨਾ, ਚਲੋ ਪੰਜਾਬ ਜੀ।
ਜੂਨ ਦੇ ਮਹੀਨੇ 'ਚ ਹਜ਼ੂਰ ਉੱਤੋਂ ਪੱਖਾ ਜਿਹੜਾ ਬਸ ਲੰਬ ਹੀ ਸੁੱਟਦਾ ਉਹ।
ਚਲੋ ਕੋਈ ਗੱਲ ਨਹੀਂ, ਵਿਪਾਸਨਾ ਕਰਨ ਜਾਂਦੇ ਸੀ ਉੱਥੇ ਵੀ ਨਹੀਂ ਏਸੀ ਉਸੀ ਵਾਲੇ ਕਮਰੇ ਮਿਲਦੇ ਸੀ, ਮੈਂ ਉਹ ਪੜ੍ਹਿਆ ਉਹਨਾਂ ਦਾ ਸਾਰਾ ਧਾਮ ਜਾਮ ਜਾ
ਪਤਾ ਨਹੀਂ ਜੀ, ਪਤਾ ਨਹੀਂ ਜੀ, ਮੈਂ ਤੇ ਇਹਨਾਂ ਚੱਕਰਾਂ ਤੋਂ ਇੰਨਾ ਵਾਕਫ ਨਹੀਂ, ਮਤਲਬ ਵਿਪਾਸਨਾ ਤੋਂ ਜਾਂ।
ਜੀ। ਨਹੀਂ, ਮੈਂ ਦੇਖਿਆ ਉਹਨਾਂ ਦਾ ਨਾ, ਉਹਨਾਂ ਦੀ ਸ਼ਰਤਾਂ ਨੇ ਮਿੰਟੂ ਜੀ ਲਿਖੀਆਂ ਬਕਾਇਦਾ ਤੌਰ ਤੇ, ਕਹਿੰਦੇ ਵੀ ਹਾਂ ਭਾਈ ਏਸੀ ਉਸੀ ਵਾਲਾ ਤੁਹਾਨੂੰ ਕਮਰਾ ਨਹੀਂ ਮਿਲਣਾ, ਮੋਬਾਈਲ ਫੋਨ।
ਅੱਛਾ ਜੀ, ਵਿਪਾਸਨਾ ਜਿੱਥੇ ਹੁੰਦੀ ਹੈ, ਏਸੀ ਵਾਲਾ ਕਮਰਾ ਨਹੀਂ, ਇਹ ਉਹ ਜਾਂਦੀ ਉਸ ਰੁੱਤ 'ਚ ਜਿੱਥੇ ਜ਼ਰੂਰਤ ਹੀ ਨਾ ਹੋਵੇ।
ਇਹ ਵੀ ਗੱਲ ਠੀਕ ਹੈ। ਚਲੋ
ਇਹਨਾਂ ਨੂੰ ਕਹੋ ਕਿ ਹੁਣ ਆ ਜਾਓ ਇੱਥੇ ਪੰਜਾਬ ਦੇ ਕਿਸੇ ਪਿੰਡ 'ਚ, ਰਾਜਸਥਾਨ ਦੇ ਕਿਸੇ ਕੱਚੇ ਕੋਠੇ 'ਚ ਵਾੜ ਦਿੰਦੇ ਆ, ਕਰ ਲਓ ਵਿਪਾਸਨਾ।
ਹਾਂ, ਆਪਣੇ ਪਿੰਡ ਵਾਲੇ ਪਾਸੇ ਆ ਜਾਣ। ਵੈਸੇ ਮੁਕਤਸਰ ਆਉਣਾ ਅੱਜ ਸ਼ਾਮ ਨੂੰ, ਆਪਾਂ ਪ੍ਰੋਗਰਾਮ ਇੱਧਰੋਂ ਸਮ ਅਪ ਕਰਾਂਗੇ, ਉਦੋਂ ਤੱਕ ਮੁਕਤਸਰ ਪਹੁੰਚ ਜਾਣਗੇ ਕੋਟਕਪੂਰਾ ਚੌਂਕ 'ਚ।
ਆਉਣਾ, ਚਲੋ ਕੋਈ ਗੱਲ ਨਹੀਂ, ਆਉਣ, ਜੀ ਆਇਆਂ ਨੂੰ, ਜੀ ਜੀ ਆਇਆਂ, ਕੋਈ ਚੱਕਰ ਨਹੀਂ ਹੈਗਾ, ਆਪਾਂ ਰੋਕ ਥੋੜ੍ਹੀ ਸਕਦੇ ਹਾਂ।
ਜੀ ਜੀ
ਬਈ ਗੱਲ ਇਹ ਆ ਕਿ ਤੁਸੀਂ mohalla ਕਲੀਨਿਕਾਂ ਦਾ ਜ਼ਿਕਰ ਕੀਤਾ, ਸਿਹਤ ਸੇਵਾਵਾਂ ਦਾ ਹਾਲ ਕੀ ਆ? ਡਾਕਟਰ ਬਲਬੀਰ ਸਿੰਘ ਖੁਦ ਸਿਹਤ ਮੰਤਰੀ ਆ।
ਜੀ
ਮੈਂ mohalla clinic ਦਾ ਮੈਨੂੰ ਨਹੀਂ ਪਤਾ, ਮੈਂ ਕਦੇ ਗਿਆ ਨਹੀਂ ਹੈ, ਨਾ ਮੇਰੇ ਕੋਲ ਕੋਈ ਗਰਾਊਂਡ ਦੀ ਰਿਪੋਰਟ ਹੈ ਇਸ ਤਰ੍ਹਾਂ ਦੀ ਹੈਗੀ ਹੈ। ਜੋ ਅੰਕੜੇ ਸ਼ਾਂਕੜੇ ਆਉਂਦੇ ਆ ਜਾਂ ਮੀਡੀਆ ਰਿਪੋਰਟਾਂ 'ਚ, ਉਹੀ ਤੁਹਾਡੇ ਸਾਹਮਣੇ ਵੀ ਹੈ, ਮੇਰੇ ਸਾਹਮਣੇ ਵੀ ਹੈ। ਪਰ ਮੈਂ ਤੁਹਾਨੂੰ ਸਿਹਤ ਨਾਲ ਜੁੜੀ ਇੱਕ ਗੱਲ ਦੱਸਦਾ ਜਿਹੜੀ ਤੁਸੀਂ ਕਿਤੇ ਪੜ੍ਹੀ ਸੁਣੀ ਨਹੀਂ ਹੋਏਗੀ।
ਜੀ।
ਬਹੁਤ ਸਾਰੇ ਬੱਚੇ ਨੀਟ ਪਾਸ ਕਰਦੇ ਆ ਮੈਡੀਕਲ ਖੇਤਰ 'ਚ, ਫਿਰ ਉਸ ਤੋਂ ਬਾਅਦ ਉਹਨਾਂ ਨੇ MBBS ਵਾਸਤੇ ਸੀਟ ਹਾਸਲ ਕਰਨੀ ਹੁੰਦੀ ਹੈ। ਸੀਟਾਂ ਇੰਡੀਆ 'ਚ ਸੀਮਤ ਆ। ਬਹੁਤ ਸਾਰੇ ਬੱਚੇ ਜਾਂਦੇ ਆ ਯੂਕਰੇਨ, ਕਿਰਗਿਸਤਾਨ ਜਾਂ ਚਾਈਨਾ ਵਗੈਰਾ 'ਚ,
ਜਾਂਦੇ ਆ ਜੀ।
MBBS ਕਰਕੇ ਆਉਂਦੇ ਆ। ਉਸ ਤੋਂ ਬਾਅਦ ਉਹਨਾਂ ਦੀ ਹੋਣੀ ਹੁੰਦੀ ਹੈ ਨੀਟ PG। ਇੱਕ ਹੋਰ ਹੁੰਦਾ ਹੈ, FMG ਕਹਿੰਦੇ ਉਹਨੂੰ,
ਜੀ।
FMG ਸ਼ਾਇਦ ਇੱਥੇ ਉਹਨਾਂ ਨੂੰ ਇੱਕ ਹੋਰ ਟੈਸਟ ਦੇਣਾ ਪੈਂਦਾ, ਫੋਰਨ ਮੈਡੀਕਲ ਗ੍ਰੈਜੂਏਟ।
ਹਾਂ, ਜਿਨ੍ਹਾਂ ਨੇ ਡਿਗਰੀ ਬਾਹਰ ਤੋਂ ਕੀਤੀ ਹੁੰਦੀ, ਭਾਵੇਂ ਇੱਥੇ ਆ ਕੇ ਰਜਿਸਟ੍ਰੇਸ਼ਨ ਕਰਨ ਵਾਸਤੇ ਜੀ, ਕਿਉਂਕਿ ਮੈਡੀਕਲ ਕੌਂਸਲ ਤੋਂ ਰਜਿਸਟ੍ਰੇਸ਼ਨ ਲੈਣੀ ਹੈ ਨਾ ਉਹਨਾਂ ਨੇ।
ਹਾਂਜੀ, ਫੋਰਨ ਮੈਡੀਕਲ ਗ੍ਰੈਜੂਏਟ, ਕੁਛ ਇਸ ਤਰ੍ਹਾਂ ਦਾ ਟੈਸਟ ਹੁੰਦਾ। ਹਾਂਜੀ, ਉਸ ਤੋਂ ਬਾਅਦ ਉਹ ਜਿਹੜੇ 70,000 ਹੈ, ਉਹਨਾਂ ਦੇ ਵਿੱਚੋਂ 2500 ਨਿਕਲਦਾ ਹੈ।
ਹਾਂਜੀ, ਬਾਕੀ ਉੱਡ ਜਾਂਦੇ ਆ।
2500 ਦੇ ਵਿੱਚੋਂ ਪੰਜਾਬ ਦੇ 60 ਬੱਚੇ ਨੇ। ਦੂਰ ਨਾ ਜਾਓ, ਮੈਂ ਤੁਹਾਨੂੰ ਅਸੀਂ ਅੰਕੜਿਆਂ ਦੇ ਨਾਲ ਦੱਸਦੇ ਹਾਂ ਗੱਲ, ਇਹਨਾਂ ਵਾਂਗੂ ਨਹੀਂ ਐਵੇਂ ਟੋਪੀ ਘੁਮਾਈ ਚੱਲੋ ਤੇ ਇੱਧਰ ਉੱਧਰ।
ਉਹਨਾਂ ਦੀ ਲੱਗਦੀ ਹੈ ਇੰਟਰਨਸ਼ਿਪ। ਜਦ ਤੱਕ ਉਹ ਪੂਰੀ ਨਹੀਂ ਹੁੰਦੀ ਤਦ ਤੱਕ ਉਹ ਨੀਟ ਪੀਜੀ ਨਹੀਂ ਕਰ ਸਕਦੇ। ਸੁਪਰੀਮ ਕੋਰਟ ਦਾ ਆਰਡਰ ਆ ਕਿ ਇਹਨਾਂ ਬੱਚਿਆਂ ਨੂੰ ਬਈ ਤੁਸੀਂ ਸਥਾਈ ਭੱਤਾ ਦੇਣਾ, ਮਤਲਬ ਕਿ ਜਿੱਦਾਂ ਆਪਾਂ ਕਹਿ ਨਹੀਂ ਦਿੰਦੇ ਕਿ ਖਰਚਾ ਪਾਣੀ ਦੇਣਾ ਇੰਟਰਨਸ਼ਿਪ ਦੇ ਦੌਰਾਨ। ਬਹੁਤ ਸਾਰੇ ਜਿਹੜੇ ਜਰਨਲਿਜ਼ਮ ਦੇ ਸਟੂਡੈਂਟ ਆ, ਉਹ ਸਾਨੂੰ ਮਿਲਦੇ ਹੁੰਦੇ ਸੀ ਅਖਬਾਰ ਦੇ ਦਫ਼ਤਰਾਂ 'ਚ ਜਦੋਂ ਕੰਮ ਕਰਦੇ ਹੁੰਦੇ ਸੀ ਆਪਾਂ। ਇਸ ਤਰ੍ਹਾਂ ਹੀ ਇਹਨਾਂ ਦੀ ਵੀ ਲੱਗਦੀ ਆ। ਹੁਣ ਤੁਸੀਂ ਦੇਖੋ ਕਿ ਇੱਕ ਪਾਸੇ ਡਾਕਟਰਾਂ ਦੀ ਕਿੱਲਤ ਆ, 60 ਬੱਚੇ ਡਾਕਟਰ ਬਣ ਕੇ ਸਾਡੇ ਕੋਲ ਸੇਵਾ ਕਰਨ ਵਾਸਤੇ ਫ੍ਰੀ ਫੰਡ 'ਚ ਤਿਆਰ ਆ। ਮੇਘਾਲਿਆ ਲੈ ਲਓ, ਅਸਮ ਲੈ ਲਓ, ਹਰਿਆਣਾ ਲੈ ਲਓ, ਗੁਜਰਾਤ ਲੈ ਲਓ, ਸਾਰਿਆਂ ਨੇ ਦੇਤੀ ਇੰਟਰਨਸ਼ਿਪ।
ਤੇ ਆਪਣੇ ਵਾਲੇ?
ਕਿਉਂਕਿ 15,000 ਰੁਪਈਆ ਦੇਣਾ ਪਊਗਾ ਮਹੀਨੇ ਦਾ, ਸਿਰਫ 15,000 60 ਬੱਚਿਆਂ ਨੂੰ। ਤੇ ਉਹ ਕਹਿੰਦੇ ਸਾਡਾ ਗੁਨਾਹ ਕੀ ਆ, ਫਰਵਰੀ ਦਾ ਇਹ ਹੋਇਆ ਪਿਆ, ਪੰਜਵਾਂ ਛੇਵਾਂ ਮਹੀਨਾ ਇਹ ਗੁਜ਼ਰ ਗਿਆ, ਤੇ ਤੁਸੀਂ ਤੇ ਸਾਡਾ ਸਾਲ ਬਰਬਾਦ ਕਰ ਦਿਓਗੇ। ਕਿਉਂਕਿ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਜਿੰਨੀ ਕੁ ਮੈਨੂੰ ਜਾਣਕਾਰੀ ਆ ਕਿ ਉਹ ਨੀਟ ਪੀਜੀ ਨਹੀਂ ਕਰ ਸਕਦੇ। ਤਾਂ ਤੁਸੀਂ ਦੇਖੋ ਕਿ 60 ਡਾਕਟਰ ਜਿਹੜੇ ਤਿਆਰ ਬਰ ਤਿਆਰ ਆ। ਅੱਛਾ, ਹੋਰ ਹੈ ਇਹਦੇ ਵਿੱਚ ਜੋ ਇੰਡੀਅਨ ਮੈਡੀਕਲ ਕੌਂਸਲ ਆ ਉਹਦੇ ਵੱਲੋਂ ਖੋਲ੍ਹਿਆ ਕਿ ਜਿਵੇਂ 16 ਵਾਲਾ ਹੈਗਾ ਹਸਪਤਾਲ, 32 ਵਾਲਾ, ਨਾਨ ਟੀਚਿੰਗ ਜਿੱਥੇ ਆ ਹਸਪਤਾਲ, ਉੱਥੇ ਵੀ ਇੰਟਰਨਸ਼ਿਪ ਲਾਈ ਜਾ ਸਕਦੀ ਹੈ ਯਾਰ।
ਅੱਛਾ ਜੀ।
ਹਾਂਜੀ, ਤਾਂ ਤੁਸੀਂ ਦੇਖੋ ਕਿ ਬਿਲਕੁਲ ਆ ਸਾਡੀ ਸਿਹਤ ਪ੍ਰਣਾਲੀ ਦਾ ਹਾਲ ਆ, ਆਹ ਹਾਲ ਆ।
ਪਰ ਇਹ ਲਾਉਂਦੇ ਨਹੀਂ।
ਬੋਰਡ ਲਿਸ਼ਕਾ ਦੇ ਨੇ, ਉਹਨਾਂ ਦੀਆਂ ਵੀਡੀਓ ਬਣਾ ਕੇ ਪਾ ਦੇਣੀਆਂ, ਠੀਕ ਆ, ਵਧੀਆ ਕੰਮ ਵੀ ਹੁੰਦਾ ਹੋਏਗਾ, ਪਰ ਇੱਕ ਪਾਸੇ ਅਸੀਂ ਪਿੱਟਦੇ ਪਏ ਕਿ ਡਾਕਟਰ ਦੀ ਘਾਟ ਹੈ, ਨਰਸਾਂ ਦੀ ਘਾਟ ਹੈ, ਦੂਸਰੇ ਪਾਸੇ ਤਿਆਰ ਬਰ ਤਿਆਰ ਸਾਡੇ ਕੋਲ ਬੱਚੇ ਖਲੋਤੇ ਆ, ਉਹ ਵੇਟ ਕਰ ਰਹੇ ਆ, ਸਾਡੇ ਕੋਲ ਫੁਰਸਤ ਹੀ ਹੈ ਨਹੀਂ ਕਿਉਂਕਿ ਡਾਕਟਰ ਬਲਬੀਰ ਤੇ ਇਲੈਕਸ਼ਨ ਲੜ ਰਹੇ ਆ। ਆਹ ਹਾਲ ਆ, ਆਹ ਸੂਰਤ ਹਾਲ ਆ। ਤਾਂ ਪਤਾ ਨਹੀਂ ਮੁਹੱਲਾ ਕਲੀਨਿਕਾਂ ਦਾ ਕੀ ਇਹਨਾਂ ਨੇ ਅੱਜ ਜ਼ਿਕਰ ਕੀਤਾ ਉੱਥੇ ਕੇਜਰੀਵਾਲ ਸਾਹਿਬ ਨੇ, ਪਰ ਮੈਨੂੰ ਤੇ ਇੰਨਾ ਪਤਾ ਹੈ ਕਿ ਸਾਨੂੰ ਆਪਦੀਆਂ ਜਿਹੜੀਆਂ ਇਸ ਤਰ੍ਹਾਂ ਸਿਹਤ ਦੀਆਂ ਕਮੀਆਂ ਨੇ ਉਹਨਾਂ ਨੂੰ ਪਹਿਲਾਂ ਟੋਲਣਾ ਚਾਹੀਦਾ, ਲੱਭਣਾ ਚਾਹੀਦਾ ਤੇ ਫਿਰ ਉਹਨਾਂ ਨੂੰ ਦੂਰ ਕਰਨਾ ਚਾਹੀਦਾ। ਐਵੇਂ ਖੁਸ਼ਨੂਦੀ ਹਾਸਲ ਕਰ ਲਈ, ਲੋਕਾਂ ਨੂੰ ਐਵੇਂ ਪਰੋਸ ਦਿੱਤਾ, ਇਸ਼ਤਿਹਾਰਬਾਜ਼ੀ ਕਰ ਦਿੱਤੀ, ਇਹਨਾਂ ਚੀਜ਼ਾਂ ਦੇ ਨਾਲ ਨਹੀਂ ਹੈ। ਤੁਹਾਨੂੰ ਇਹ ਚੀਜ਼ਾਂ ਜਿਹੜੀਆਂ ਨੇ ਠੀਕ ਕਰਨ ਦੀ ਜ਼ਰੂਰਤ ਆ।
ਨਹੀਂ, ਬਿਲਕੁਲ ਇਹ ਚੀਜ਼ਾਂ ਠੀਕ ਕਰਨ ਦੀ ਜ਼ਰੂਰਤ ਹੈ ਮਿੰਟੂ ਜੀ। ਇਹਦੇ ਨਾਲ ਹੀ ਮੈਂ ਇੱਕ ਗੱਲ ਹੋਰ ਐਡ ਆਨ ਕਰ ਲੈਣਾ। ਉਸ ਵੇਲੇ ਦੇਖੋ ਵੱਡੀਆਂ ਵੱਡੀਆਂ ਖਬਰਾਂ ਲੱਗੀਆਂ ਸੀ ਕਿ ਪ੍ਰਾਈਵੇਟ ਡਾਕਟਰ ਆ ਜਿਹੜੇ ਨਾ, ਉਹ ਆ ਕੇ ਸਰਕਾਰੀ ਹਸਪਤਾਲਾਂ 'ਚ ਆ ਕੇ ਕੰਮ ਕਰਨ ਨੂੰ ਤਿਆਰ ਆ ਫ੍ਰੀ ਦੇ ਵਿੱਚ ਨਾ, ਬੱਲੇ ਬੱਲੇ ਕਰਾਈ ਸੀ ਸਰਕਾਰ ਨੇ ਪੂਰੀ। ਉਹ ਵੀ ਆਪਾਂ ਨੂੰ ਇੱਕ ਨਹੀਂ ਲੱਭਿਆ, ਮੈਨੂੰ ਤਾਂ ਨਹੀਂ ਕਿਤੇ ਲੱਭਿਆ ਕੋਈ ਪ੍ਰਾਈਵੇਟ ਡਾਕਟਰ ਜਿਹੜਾ ਆ ਕੇ ਕੰਮ ਕਰਦਾ ਹੋਵੇ।
ਹਾਂਜੀ ਹਾਂਜੀ
ਪਤਾ ਨਹੀਂ ਬਈ ਉਹ ਇਹਨਾਂ ਨੇ ਦੁਬਾਰਾ ਧਿਆਨ ਨਹੀਂ ਦਿੱਤਾ, ਪਤਾ ਨਹੀਂ ਕਹਿ ਲਓ ਕਿ ਉਹਨਾਂ ਨਾਲ ਇਨ ਟੱਚ ਨਹੀਂ ਹੋਏ ਦੁਬਾਰਾ, ਪਤਾ ਨਹੀਂ ਕਿੱਥੇ ਕਮੀ ਰਹਿ ਗਈ ਹੈ, ਕਿਤੇ ਕਮਿਊਨੀਕੇਸ਼ਨ ਗੈਪ ਦਾ ਫਰਕ ਰਹਿ ਗਿਆ ਜਾਂ ਕੋਈ ਹੋਰ ਫਰਕ ਆ।
ਸਾਹੀ ਐਲਾਨ ਹੀ ਹੁੰਦੇ ਆ ਜਾਂ ਬਿਲਕੁਲ ਬਿਲਕੁਲ ਇੱਧਰ ਅਮਲ ਜ਼ਰੂਰ ਹੋਣੇ ਚਾਹੀਦੇ ਆ। ਸਿਹਤ ਨਾਲ ਜੁੜਿਆ ਮਸਲਾ ਤੇ aam aadmi party ਦੀ ਤੇ ਰਾਜਨੀਤੀ ਦੇ ਕੋਰ ਪਿੱਲਰ ਹੀ ਇਹ ਆ, ਸਿਹਤ ਅਤੇ ਸਿੱਖਿਆ।
ਜੀ।
ਤਾਂ ਤੁਸੀਂ ਉਹਦੇ ਵਿੱਚ ਵੀ ਦੇਖ ਲਓ, ਮੈਰੀਟੋਰੀਅਸ ਸਕੂਲ ਬੇੜਾ ਗਰਕ ਕਰ ਦਿੱਤਾ, ਉਹ ਮੈਨੂੰ ਲੱਗਦਾ ਸੀਟਾਂ ਹੀ ਨਹੀਂ ਭਰਦੀਆਂ ਹੋਣੀਆਂ ਕਿੱਥੇ। ਮੈਰੀਟੋਰੀਅਸ ਸਕੂਲ ਬਾਦਲ ਸਰਕਾਰ ਤੋਂ ਬਾਅਦ ਕਾਂਗਰਸ ਸਰਕਾਰ ਤੱਕ ਵੀ ਠੀਕ ਠਾਕ ਚੱਲੇ ਰਹੇ।
ਜੀ।
ਜੀ ਜੀ, ਗੱਲ ਬਿਲਕੁਲ ਠੀਕ ਆ। ਹੁਣ ਉਹਨਾਂ ਦੇ ਕਿਤੇ ਕੋਈ ਮੈਂ ਤਾਂ ਚਰਚਾ ਕਿਤੇ ਦੇਖਿਆ ਨਹੀਂਗਾ। ਈਵਨ ਬਸ ਉਹ ਆਪਣੇ ਜਿਹੜੇ ਇਹਨਾਂ ਨੇ ਉਹ ਬਣਾਏ ਨੇ ਕਿ ਸਕੂਲ, ਮੈਂ ਨਾਮ ਭੁੱਲ ਗਿਆ ਉਹਨਾਂ ਦਾ, ਉਹ ਕਿ ਐਮੀਨੈਂਸ, ਬਸ ਉਹ ਜ਼ਰੂਰ ਬਸ ਇਹਨਾਂ ਦੇ ਚੱਲਦੇ, ਬਾਕੀ ਸਕੂਲਾਂ ਦਾ ਕਿਤੇ ਕੋਈ ਜ਼ਿਕਰ ਨਹੀਂ ਹੁੰਦਾ ਜੀ।
ਸਕੂਲ ਆਫ ਐਮੀਨੈਂਸ। ਹਾਂਜੀ ਵੀ ਜੀ
ਤਾਂ ਇਹਦੇ ਨਾਲ ਹੀ ਮੈਂ ਕੋਈ ਕਮੈਂਟ ਇੱਧਰਲੇ ਪਾਸੇ ਤੋਂ ਹੋਰ ਦੇਖ ਲੈਣਾ ਜੀ। ਆ ਟੈਸਟ ਦੀ ਆਪਾਂ ਗੱਲ ਕੀਤੀ ਸੀ, ਨਾਲ ਹੀ ਵੀਰਾਂ ਨੇ ਇੱਧਰਲੇ ਪਾਸੇ ਤੋਂ ਦੱਸ ਦਿੱਤਾ ਜੀ, ਹਾਂਜੀ ਉਹੀ ਟੈਸਟ ਆ ਜਿਹੜਾ ਤੁਸੀਂ ਕਹਿੰਦੇ ਪਏ ਸੀਗੇ। ਤੇ ਇਹਦੇ ਨਾਲ ਹੀ ਮੈਂ ਕੋਈ ਕਮੈਂਟ ਜਿਹੜਾ ਹੋਰ ਦੇਖ ਲੈਣਾ ਜੀ। ਹਾਂ ਬਾਈ, ਕਹਿੰਦੇ ਕਿ ਕਹਿ ਦਿੱਤਾ ਸੁਪਰੀਮ ਕੋਰਟ ਨੇ ਕਿ ਦੁਬਾਰਾ ਨਾਨਕੇ ਪਿੰਡ ਜਾਣਾ ਪੈਣਾ ਜੀ, ਕਹਿੰਦੇ ਕਿ ਬਾਈ ਅਵਤਾਰ ਜੀ ਕਹਿੰਦੇ ਪਏ ਆ। ਤੇ ਇਹਦੇ ਨਾਲ ਮੈਂ ਕੋਈ ਕਮੈਂਟ ਇਸ ਮੁਤਲਕ ਹੋਇਆ ਤਾਂ ਹੋਰ ਦੇਖ ਲੈਣਾ, ਨਹੀਂ ਚੱਲਦੇ ਆ। ਮੁਸ਼ਤਾਕ ਜੀ ਇਹ ਕਹਿੰਦੇ ਪਏ ਆ ਜੀ mohalla clinic ਤਾਂ ਆਪ ਮਰੀਜ਼ ਹੋਏ ਪਏ ਆ। ਇੱਕ ਵੀਰ ਉੱਪਰ ਕਹਿੰਦੇ ਸੀ ਕਿ ਜਲੰਧਰ ਵਾਲੇ ਪਾਸੇ ਸਾਡੇ ਤਾਂ ਵਧੀਆ ਚੱਲਦੇ ਪਏ। ਚਲੋ ਵਧੀਆ ਗੱਲ ਆ ਬਾਈ ਜੇ ਕਿਤੇ ਚੱਲਦੇ ਪਏ ਆ ਤਾਂ। ਤੇ ਗੱਲਬਾਤ ਮਿੰਟੂ ਜੀ ਆਪਾਂ ਅੱਗੇ ਵੱਲ ਨੂੰ ਤੁਰ ਗਏ ਜੀ। ਵੈਸੇ ਗਰਮੀ ਬਹੁਤ ਆ ਗਈ, ਕਹਿੰਦੇ ਸਿਆਸਤਦਾਨ ਵੀ ਮੁੜਕੋ ਮੁੜਕੀ ਕੀਤੇ ਪਏ ਆ ਗਰਮੀ ਨੇ ਮਿੰਟੂ ਜੀ।
ਜੀ।
ਤੁਹਾਨੂੰ ਇਕੱਲਿਆਂ ਨੂੰ ਨਹੀਂ ਲੱਗੀ, ਸਿਆਸਤਦਾਨ ਵੀ ਕੋਈ ਗੋਲ ਗੱਪੇ ਖਾਂਦਾ ਫਿਰਦਾ, ਕੋਈ ਕਹਿ ਲਓ ਕਿ ਸ਼ਿਕੰਜਵੀ ਵਾਲੇ ਉਹਦੇ ਤੇ ਖੋਖੇ ਤੇ ਖੜਾ ਕਿਤੇ ਵੀ ਯਾਰ ਪਿਆ ਯਾਰ ਛੇਤੀ ਕਰ
ਇੱਕ ਦਿਨ ਤੇ ਭਗਵੰਤ ਮਾਨ ਵੀ ਗੰਨੇ ਦਾ ਰਸ ਪੀਣ ਡਏ ਸੀਗੇ, ਮੈਂ ਕਿਹਾ ਲੱਗੀ ਗਰਮੀ ਇਹਨਾਂ ਨੂੰ, ਬੁਰੇ ਹਾਲ ਬੌਂਕੇ ਦਿਹਾੜੇ ਨੇ ਮਾਨ ਸਾਹਿਬ।
ਜੀ।
ਇਹੋ ਜਿਹੇ ਕੰਮ 'ਚ ਇਹ ਆ ਕਿ ਇੱਕ ਤੇ ਵੋਟਾਂ ਮੰਗਣੀਆਂ ਤੇ ਉੱਤੋਂ ਨੀਂਦ ਚੱਜ ਨਾਲ ਨਹੀਂ ਆਉਂਦੀ।
ਜੀ,
ਤੀਜਾ ਇਹ ਆ ਕਿ ਲੋਕ ਕੰਨਾਂ 'ਚ ਕੁਝ ਨਾ ਕੁਝ ਕਹਿ ਦਿੰਦੇ, ਊਂ ਹੀ ਗਰਮੀ ਜ਼ਿਆਦਾ ਚੜ ਜਾਂਦੀ ਆ। ਆ ਹੋ ਗਿਆ। ਅੱਛਾ,
ਇੱਕ ਮੈਂ ਲੀਡਰ ਹੋਰ ਸੁਣਿਆ, ਉਹ ਕਹਿੰਦਾ ਜੀ ਕੀ ਕਰਾਂ, ਕਹਿੰਦਾ ਭੁੱਖ ਹੀ ਨਹੀਂ ਲੱਗਦੀ, ਲੋਕ ਚਾਹ ਪਿਆ ਪਿਆ ਕੀ ਕਹਿੰਦਾ ਦੱਬ ਦਿੰਦੇ ਕਿੱਲੀ ਕਰ
ਆ ਚਾਹ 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 ਹੀ ਕਰੀ ਜਾਂਦੇ ਆ, ਚਾਹ ਪੀ ਪੀ ਕੇ ਲੀਡਰ ਆਫਰ ਜਾਂਦੇ ਆ।
ਜੀ।
ਅੱਛਾ, ਦੂਜਾ ਹੈ ਕਿ ਕੁਝ ਲੀਡਰਾਂ ਨੂੰ ਗਰਮੀ ਇਸ ਗੱਲੋਂ ਪੈਣ ਡਈ ਆ, ਭਗਵੰਤ ਮਾਨ ਕੂਹਣੀ ਮਾਰ ਕੇ ਉਹ ਜਿਹੜਾ ਉਹ ਰੱਥ ਜਿਹਾ ਬਣਾਇਆ ਇਹਨਾਂ ਨੇ ਗੱਡੀ ਦਾ, ਉਹਦੇ ਚੋਂ ਥੱਲੇ ਤਾਰ ਦਿੰਦਾ। ਉਹ ਇੱਕ ਐਮਐਲਏ ਨੂੰ ਉਤਾਰਤਾ, ਇੱਕ ਆ ਹੈਗਾ ਕੌਣ ਆ, ਕੌਣੀ ਸਾਹਿਬ ਕਿੱਥੋਂ ਦੇ ਆ ਹਲਕਾ ਸ਼ਰਮਾ ਜੀ, ਪ੍ਰਿਤਪਾਲ।
ਸ਼ਰਮਾ ਜੀ, ਸ਼ਰਮਾ ਜੀ ਸੀਗੇ, ਪ੍ਰਿਤਪਾਲ ਸ਼ਰਮਾ ਗਿੱਦੜਬਾਹੇ ਵਾਲੇ।
ਅਰੇ ਕਿਆ ਕਰਨ ਡਏ ਯਾਰ ਇਹ।
ਉਹ ਦੇਖਿਆ ਤੁਸੀਂ ਕਿਵੇਂ ਘੂਰੀ ਵੱਟਦੇ ਆ?